ਬਿਲਕੁਲ ਇਹਦੇ ਵਿੱਚ ਫਿਗਰਸ ਇਨਕਰੈਕਟ ਦਿੱਤੀਆਂ ਗਈਆਂ ਨੇ। ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਨੇ। ਇਸ ਬਜਟ ਦੇ ਮੁਤਾਬਕ ਜਿਹੜਾ ਕਰਜ਼ਾ ਹੈ ਨਾ, ਬਹੁਤ ਸਾਰੀਆਂ ਫਿਗਰਸ ਜਿਹੜੀਆਂ ਨੇ ਲੁਕੋ ਕੇ ਰੱਖੀਆਂ ਨੇ। ਜਿਹੜੀ ਸਾਡਾ ਅੰਦਾਜ਼ਾ ਹੈ ਕਿ ਛੱਬੀ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਇਹ ਕਰਜ਼ਾ ਵੱਧ ਕੇ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਤੇ ਪਹੁੰਚ ਜਾਣਾ। ਇਹ ਦੋ ਸੌ ਤਿਰਾਸੀ ਤੋਂ ਸ਼ੁਰੂ ਹੋਇਆ ਸੀ। ਤੁਸੀਂ ਇੱਥੇ ਹੀ ਅੰਦਾਜ਼ਾ ਲਾ ਲਓ ਕਿ ਇਹ ਤਕਰੀਬਨ ਸਵਾ ਲੱਖ, ਡੇਢ ਲੱਖ ਕਰੋੜ ਰੁਪਈਆ ਅਗਲੇ ਸਾਲ ਮਾਰਚ ਤੱਕ ਇਹ ਵੱਧ ਜਾਣਾ। ਡਾਇਰੈਕਸ਼ਨਲੈਸ ਹੈ ਬਿਲਕੁਲ। ਪੰਜਾਬ ਦੇ ਜਿਹੜੇ ਨੌਜਵਾਨ ਬੱਚੇ ਨੇ, ਪੰਜਾਬ ਦਾ ਜਿਹੜਾ ਭਵਿੱਖ ਹੈ, ਪੰਜਾਬ ਦੀ ਪੋਪੂਲੇਸ਼ਨ ਜਿਹੜੀ ਅਠਾਰਾਂ ਚਾਲੀ ਸਾਲ ਤੋਂ ਥੱਲੇ ਦੀ ਹੈ, ਉਹ ਤਕਰੀਬਨ ਸੱਤਰ ਪਰਸੈਂਟ ਆਫ ਪੋਪੂਲੇਸ਼ਨ ਸਾਡੀ ਚਾਲੀ ਸਾਲ ਤੋਂ ਉਮਰ ਤੋਂ ਥੱਲੇ ਦੀ। There is nothing for the youngsters. ਸਾਰਿਆਂ ਨੂੰ ਬਦਕਿਸਮਤੀ ਦੀ ਗੱਲ ਹੈ, ਨੌਜਵਾਨ ਬੱਚਿਆਂ ਵਾਸਤੇ ਕੋਈ ਇਹਦੇ ਵਿੱਚ ਚੀਜ਼ ਹੈ। ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕਰਦੇ ਨੇ, ਤੁਹਾਨੂੰ ਪਤਾ ਜੋ ਸਾਡੇ ਨੌਜਵਾਨ ਬੱਚਿਆਂ ਦਾ ਹਾਲ ਹੈ। ਹਰ ਸਾਡਾ ਨਿਆਣਾ, ਭਾਵੇਂ ਲੜਕਾ ਭਾਵੇਂ ਲੜਕੀ ਹੈ, ਉਹ ਆਪਣੀਆਂ ਜਾਇਦਾਦਾਂ ਵੇਚ ਕੇ, ਘਰ ਵੇਚ ਕੇ, ਰਿਸ਼ਤੇਦਾਰਾਂ ਕੋਲੋਂ ਪੈਸੇ ਲੈ ਕੇ ਬਾਹਰਲੇ ਵਤਨਾਂ ਵਿੱਚ ਜਾਣਾ ਚਾਹੁੰਦੇ। ਕੋਈ ਵੀ ਬਾਹਰਲੇ ਮੁਲਕਾਂ 'ਚ ਨਹੀਂ ਜਾਣਾ ਚਾਹੁੰਦਾ ਜੇ ਉਹਨਾਂ ਨੂੰ ਖੁਸ਼ੀ ਆਪਣੇ ਵਤਨ ਵਿੱਚ ਮਿਲੇ। ਸੋ ਇਸ ਬਜਟ ਦੇ ਵਿੱਚ ਸਾਰਿਆਂ ਨੂੰ ਇਹਨਾਂ ਨੇ ਬੜਾ ਐਮਫੈਸਿਸ ਦੋ ਤਿੰਨ ਚੀਜ਼ਾਂ ਤੇ ਦਿੱਤਾ। ਇੱਕ ਤੇ ਡਰੱਗਸ ਤੇ ਦਿੱਤਾ, ਅਸੀਂ welcome ਕਰਨੇ, ਦੇਣਾ ਚਾਹੀਦਾ। ਬਟ ਮੈਂ ਪੁੱਛਣਾ ਚਾਹੁੰਦਾ ਹਰਪਾਲ ਚੀਮਾ ਜੀ ਨੂੰ, ਚੀਮਾ ਸਾਹਿਬ, ਤਿੰਨ ਸਾਲ ਤੁਹਾਡੇ ਆਪਣੇ ਕਨਵੀਨਰ ਨੇ ਕਿਹਾ ਸੀ ਅਸੀਂ ਚਾਰਾਂ ਮਹੀਨਿਆਂ ਦੇ ਵਿੱਚ ਸਰਕਾਰ ਚ ਆਉਣ ਚ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਕਰ ਦੇਵਾਂਗੇ। ਅੱਜ ਛੱਤੀ ਮਹੀਨੇ ਬੀਤਣ ਤੋਂ ਬਾਅਦ ਜਦੋਂ ਦਿੱਲੀ ਵਿੱਚ ਤੁਹਾਨੂੰ ਟਿਕਾ ਕੇ ਲੋਕਾਂ ਨੇ ਤੁਹਾਡਾ ਮਾਂਜਾ ਲਾਹਿਆ, ਕੁੱਟ ਪਈ ਤੁਹਾਨੂੰ, ਆਲ ਆਫ ਅ ਸਡਨ ਤੁਸੀਂ ਰਿਅਲਾਈਜ਼ ਕੀਤਾ ਕਿ ਹੁਣ ਕੋਈ ਨਵਾਂ ਡਰਾਮਾ ਰਚਾਉਣ ਦੀ ਲੋੜ ਹੈ। ਪਹਿਲੇ ਕਹਿੰਦੇ ਸੀ ਦਿੱਲੀ ਮਾਡਲ ਵਿਖਾਣਾ ਚਾਹੁੰਦੇ, ਉਹ ਫੇਲ ਹੋ ਗਿਆ। ਹੁਣ ਤਾਜ਼ਾ ਹੀ ਸੁਣਿਆ ਚੰਦ ਦਿਨ ਪਹਿਲੇ ਹੁਣ ਪੰਜਾਬ ਮਾਡਲ ਆਏਗਾ। ਹੁਣ ਡਰੱਗਸ ਦੇ ਉੱਤੇ ਪਹਿਲੇ ਆਪਾਂ ਡਰੱਗਸ ਤੇ ਗੱਲ ਕਰ ਲਈਏ। ਮੈਂ ਇਹਦੇ ਤੇ ਕਹਿਣਾ ਚਾਹਾਂਗਾ ਕਿ ਡਰੱਗਸ ਦਾ ਇਹਨਾਂ ਨੇ ਕਿਹਾ ਕਿ ਅਸੀਂ ਸੈਂਸਸ ਕਰਾਉਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਸੈਂਟਰ ਦੇ ਵਿੱਚ ਕਾਸਟ ਸੈਂਸਸ ਚੱਲ ਰਿਹਾ, ਇਹ ਡਰੱਗ ਸੈਂਸਸ ਚਾਹੁੰਦੇ ਨੇ। ਅਸੀਂ ਇਹਨੂੰ welcome ਕਰ ਰਹੇ ਹਾਂ, ਬਟ ਮੈਂ ਚੀਮਾ ਸਾਹਿਬ ਨੂੰ ਮੇਰੀ ਪਹਿਲੀ ਇਹਨਾਂ ਦੇ ਸਾਹਮਣੇ ਪੇਸ਼ਕਸ਼ ਹੋਏਗੀ ਕਿ ਇਹ ਜਿਹੜਾ ਡਰੱਗਸ ਦਾ ਸੈਂਸਸ ਹੈ ਅਸੈਂਬਲੀ ਤੋਂ ਸ਼ੁਰੂ ਕੀਤਾ ਜਾਏ। ਇਹ ਨਿਰਾ ਡਰੱਗ ਹੀ ਨਹੀਂ, ਇਹਦਾ ਡੋਪ ਟੈਸਟ ਵੀ ਨਾਲ ਹੋਏ।
ਪੀਜੀਆਈ ਦੀ ਇੱਕ ਟੀਮ ਜਿਹੜੀ ਹੈ ਡਾਕਟਰਸ ਦੀ, ਉਹ ਪੰਜਾਬ ਡਾਕਟਰਸ ਦੀ ਨਹੀਂ, ਪੀਜੀਆਈ ਦੀ ਜਿਹੜੇ ਸਰਕਾਰੀ ਡਾਕਟਰ ਨੇ ਪੰਜਾਬ ਦੇ, ਉਹਨਾਂ ਦੀ ਗੱਲ ਨਹੀਂ ਮੈਂ ਕਰਦਾ। ਪੀਜੀਆਈ ਦੀ ਇੱਕ ਬਕਾਇਦਾ ਤੌਰ ਬੋਰਡ ਬੈਠੇ, ਟੌਪ ਪੀਜੀਆਈ ਦੇ ਡਾਕਟਰਸ ਸਾਰੇ ਹੀ ਐਮਐਲਏਜ਼ ਨੂੰ, ਇੱਕ ਸੌ ਸਤਾਰਾਂ ਇਹਨਾਂ ਦੇ ਮੰਤਰੀਆਂ ਨੂੰ, ਚੀਫ ਮਿਨਿਸਟਰ ਸਾਹਿਬ ਨੂੰ, ਸਾਰਿਆਂ ਦਾ ਟੈਸਟ ਕੀਤਾ ਜਾਏ, ਉਹ ਵੀ ਰਿਪੋਰਟ ਜਨਤਕ ਕੀਤੀ ਜਾਏ ਕਿ ਜਿਹੜਾ ਟੈਸਟ ਅਸੀਂ ਕਰਾ ਰਹੇ ਹਾਂ ਡਰੱਗਸ ਦਾ, ਲੋਕਾਂ ਦਾ ਤਾਂ ਕਰਾਉਣਾ ਬਹੁਤ ਅੱਛੀ ਗੱਲ, ਜ਼ਰੂਰ ਕਰਾਓ, ਬਟ ਕਹਿੰਦੇ ਚੈਰਿਟੀ ਬਿਗਨਸ ਐਟ ਹੋਮ। ਜਦੋਂ ਚੈਰਿਟੀ ਦਾ ਕੰਮ ਸ਼ੁਰੂ ਕਰਨਾ ਪਹਿਲੇ ਘਰ ਚੋਂ। ਜਦੋਂ ਅਸੀਂ ਕਿਸੇ ਨੂੰ ਕਹਿੰਦੇ ਆ ਕਿ ਚੰਗੇ ਕੰਮ ਵਾਸਤੇ ਕੁਝ ਦਾਨ ਕਰੋ, ਕਹਿੰਦੇ ਪਹਿਲੇ ਇਹ ਦੱਸੋ ਤੁਸੀਂ ਕੀ ਕਰੋਗੇ। ਤਾਂ ਮੈਂ ਚਾਹਾਂਗਾ, ਸਾਡੀ ਪਾਰਟੀ ਇਹ ਚਾਹੇਗੀ ਕਿ ਜਿਹੜਾ ਡੋਪ ਟੈਸਟ ਹੈ, ਇਹ ਬਕਾਇਦਾ ਤੌਰ ਰੈਕੋਗਨਾਈਜ਼ਡ ਇੰਸਟੀਟਿਊਸ਼ਨ ਦੇ ਡਾਕਟਰਸ ਦਾ ਬੋਰਡ ਕਰੇ। ਇਹ ਪੰਜਾਬ ਵਿਧਾਨ ਸਭਾ ਚੋਂ ਹੀ ਇਹ ਬਕਾਇਦਾ ਤੌਰ ਸਾਰਿਆਂ ਦੀਆਂ ਫੋਟੋਆਂ ਸਮੇਤ ਇੱਥੇ ਜਿਸ ਤਰ੍ਹਾਂ ਗੈਲਰੀ ਇਹਦੇ ਵਿੱਚ ਨਾਂ ਲੱਗਣ ਤੇ ਫੋਟੋਆਂ ਲੱਗਣ ਕਿ ਕਿਹੜੇ ਟੈਸਟ ਕਿਸ ਤਰ੍ਹਾਂ ਕੀ ਹੋਇਆ। ਇਹ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ। ਮੇਰਾ ਖਿਆਲ ਜੇ ਇਮਾਨਦਾਰੀ ਨਾਲ ਇਹੀ ਟੈਸਟ ਹੋ ਗਿਆ ਤਾਂ ਤੁਹਾਨੂੰ ਸਾਬਤ ਹੋ ਜਾਏਗਾ ਕਿ ਰੰਗਲਾ ਕੀ ਹੈ ਤੇ ਕੰਗਲਾ ਨਿਕਲੇ। ਤੋ ਇਸ ਤੋਂ ਬਾਅਦ ਇਹਨਾਂ ਨੇ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਅੱਜ ਤੁਸੀਂ ਵੇਖੋ ਸਾਡੀਆਂ ਨੌਜਵਾਨ ਬੱਚੀਆਂ, ਸਾਨੂੰ ਆਸ ਸੀ, ਮੇਰੇ ਬਹੁਤ ਸਾਰੇ ਸਾਥੀ ਕਹਿੰਦੇ ਸੀ ਕਿ ਜੀ ਅਠਾਰਾਂ ਸਾਲ ਤੋਂ ਵੱਧ ਔਰਤਾਂ ਨੂੰ ਜਿਹੜਾ ਇਹਨਾਂ ਨੇ ਵਾਅਦਾ ਕੀਤਾ, ਉਹਦਾ ਇਸ ਬਜਟ ਵਿੱਚ ਕੁਝ ਨਾ ਕੁਝ ਜ਼ਰੂਰ ਲੈ ਕੇ ਆਣਗੇ। ਮੈਂ ਇਹਨਾਂ ਨੂੰ ਕਿਹਾ ਸੀ ਕਿ ਟੋਟਲ ਫਜਡ ਫਿਗਰਸ ਨੇ, ਝੂਠੀਆਂ ਫਿਗਰਸ ਨੇ, ਇਹਨਾਂ ਕੋ ਕੱਢਣ ਪਾਉਣ ਨੂੰ ਕੁਝ ਨਹੀਂ ਹੈ, ਇਹ ਕੁਝ ਨਹੀਂ ਜੀ ਉਹਨਾਂ ਵਾਸਤੇ ਨਾ ਕੁਝ ਇਹਦੇ ਵਿੱਚ ਨਹੀਂ ਆਇਆ। ਹੁਣ ਤੁਸੀਂ ਵੇਖੋ ਇਹ ਇਹ ਜਿਹੜਾ ਬਜਟ ਹੈ ਕੰਪਲੀਟ, ਇਹਦੇ ਵਿੱਚ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਕਈ ਹਜ਼ਾਰ ਕਰੋੜ ਰੁਪਈਆ, ਤਕਰੀਬਨ ਛੱਬੀ ਸਤਾਈ ਇਹੋ ਜਿਹੀਆਂ ਸਕੀਮਸ ਨੇ ਜਿੱਥੇ ਸੈਂਟਰ ਦੀ ਅੱਸੀ ਵੀਹ ਦੀ ਰੇਸ਼ੋ ਹੈ, ਕਿਤੇ ਸੱਤਰ ਤੀਹ ਹੈ, ਕਿਤੇ ਸੱਠ ਚਾਲੀ ਦੀ ਰੇਸ਼ੋ ਹੈ, ਸਾਨੂੰ ਪੈਸੇ ਪਾਣੇ ਪੈਂਦੇ। ਐਂਡ ਮੈਜੋਰਿਟੀ ਸਕੀਮਸ ਸੈਂਟਰ ਦੀਆਂ ਵਾਪਸ ਪੈਸੇ ਚਲੇ ਗਏ ਨੇ ਤੇ ਜਿਹੜੇ ਕਿੱਥੇ ਰਹਿ ਗਏ ਨੇ ਉਹਨਾਂ ਨੂੰ ਇਹਨਾਂ ਨੇ ਹੋਰ ਮਹਿਕਮੇ 'ਚ ਇਸਤੇਮਾਲ ਕਰ। They are completely silent ਕਿ ਸੈਂਟਰ ਸਕੀਮ ਜਿਹੜੀਆਂ ਨੇ ਉਹਦੇ ਪੈਸੇ ਅਸੀਂ ਕਿੱਥੇ ਇਸਤੇਮਾਲ ਕਰ ਰਹੇ। ਇਹਦੇ ਨਾਲ ਨਾਲ ਹੁਣ ਕਿਹਾ ਜੀ ਅਸੀਂ ਪੰਜ ਪੰਜ ਕਰੋੜ ਰੁਪਈਆ ਫੀ ਹਲਕੇ ਨੂੰ ਇੱਕ ਸੌ ਸਤਾਰਾਂ ਅਸੈਂਬਲੀ ਹਲਕਿਆਂ ਦੇ ਐਮਐਲਏਜ਼ ਨੂੰ ਦਾਂਗੇ। ਇਹਨਾਂ ਨੇ ਇਹਦੇ 'ਚ ਕਲੈਰੀਫਿਕੇਸ਼ਨ ਨਹੀਂ ਦਿੱਤੀ ਕਿ ਆਪੋਜੀਸ਼ਨ ਦੇ ਐਮਐਲਏ ਵੀ ਐਮਐਲਏ ਗਿਣਦੇ ਹੋ ਕਿ ਨਹੀਂ ਤੁਸੀਂ ਗਿਣਦੇ ਜੀ, ਕਿ ਉਹ ਵੀ ਤੁਸੀਂ ਆਪਣੇ ਹਲਕਾ ਇੰਚਾਰਜ ਨੂੰ ਜਾਂ ਡੀਸੀ ਦੇ ਕੋਲ ਪੈਸੇ ਰੱਖ ਦੋਗੇ ਕਿ ਉੱਥੇ ਤੁਸੀਂ ਵੰਡੀ ਚੱਲੋ। ਇਹ ਗੱਲ ਇੱਕ ਕੰਸੀਡ ਕਰ ਲਈ ਚੀਮਾ ਸਾਹਿਬ ਨੇ ਕਿ ਤਿੰਨ ਸਾਲ ਅਸੀਂ ਇੱਕ ਰੁਪਈਆ ਨਹੀਂ ਦਿੱਤਾ। That means ਕਿਸੇ ਪਿੰਡ 'ਚ, ਕਿਸੇ ਮਿਊਨਿਸਪੈਲਿਟੀ 'ਚ, ਕਿਸੇ ਕਾਰਪੋਰੇਸ਼ਨ 'ਚ ਇੱਕ ਰੁਪਈਆ ਅਜੇ ਤੱਕ ਨਹੀਂ ਗਿਆ। ਵੱਡੇ ਪੈਮਾਨੇ ਤੇ ਠੱਗੀ ਠੋਰੀ ਹੋ ਰਹੀ ਹੈ।
ਟਾਈਮ ਕੱਢਣ ਦੀ ਕੋਸ਼ਿਸ਼ ਹੋ ਰਹੀ ਹੈ। ਤੁਸੀਂ ਸੋ ਇਸ ਇਹ ਸਾਰੀਆਂ ਗੱਲਾਂ ਦੇ ਵਿੱਚ, ਇਹਦੇ ਵਿੱਚ ਡਰੱਗਸ ਦੇ ਵਿੱਚ ਵੀ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ। ਹੁਣ ਇਹਨਾਂ ਨੇ ਦੱਸਿਆ ਸੀ ਤਕਰੀਬਨ ਤੇਈ ਚੌਵੀ ਸੌ ਬਾਈ ਸੌ ਐਫ ਆਈ ਆਰ ਦਰਜ ਕੀਤੀ ਹੈ, ਕੋਈ ਅਠੱਤੀ ਸੌ ਬੰਦਾ ਫੜਿਆ। ਅਸੀਂ ਇਹ ਗੱਲ ਕਹੀ, ਛੋਟੀਆਂ ਮੱਛੀਆਂ ਨੂੰ ਹੱਥ ਪਾ ਰਹੇ ਹੋ, ਵੱਡੇ ਮਗਰਮੱਛ ਜਿਹੜੇ ਨੇ ਉਹਨਾਂ ਦਾ ਕੋਈ ਨਾਂ ਨਹੀਂ ਲੈ ਰਿਹਾ। ਆਓ ਵੇਖੀਏ ਜੇ ਵੱਡੇ ਮਗਰਮੱਛਾਂ ਨੂੰ ਹੱਥ ਪਏ। ਇਸ ਦੇ ਨਾਲ ਨਾਲ ਕਿਸਾਨੀ ਵਾਸਤੇ ਕੁਝ ਨਹੀਂ। ਵੇਖੋ, ਇਹ ਐਗਰੀਕਲਚਰ ਸਟੇਟ ਹੈ, ਅਨਫੋਰਚੂਨਟਲੀ ਤਿੰਨਾਂ ਸਾਲਾਂ 'ਚ ਕੋਈ ਐਗਰੀਕਲਚਰ ਪਾਲਿਸੀ ਨਹੀਂ ਆਈ। ਸਾਡੀਆਂ ਪਾਣੀ ਦੀ ਜਿਹੜੀ ਇੱਕ ਬਹੁਤ ਵੱਡਾ ਕ੍ਰਾਈਸਿਸ ਹੈ, ਜਿਹਦੇ ਤੇ ਸਾਡੇ ਸਾਥੀ ਗੱਲ ਗੱਲ ਕਰਨਗੇ, ਦੋ ਹਜ਼ਾਰ ਉਨੱਤੀ ਤੱਕ ਵੱਡੇ ਪੈਮਾਨੇ ਤੇ ਵਾਟਰ ਕ੍ਰਾਈਸਿਸ ਆਲਰੇਡੀ ਹੈ, ਉਹ ਹੋਰ ਵੱਡੇ ਕ੍ਰਾਈਸਿਸ ਜਿਹੜਾ ਹੈ ਇਹ ਦੋ ਹਜ਼ਾਰ ਉਨੱਤੀ ਤੱਕ ਆ ਜਾਣਾ। ਅਸੀਂ ਪਾਣੀ ਕਿਸ ਤਰ੍ਹਾਂ ਬਚਾਉਣਾ, ਐਗਰੀਕਲਚਰ ਦੀ ਡਿਵਰਸਿਫਿਕੇਸ਼ਨ ਕਿਸ ਤਰ੍ਹਾਂ ਕਰਨੀ ਹੈ, ਇਹ ਵੀ ਅਸੀਂ ਕਲੈਰਿਟੀ ਚਾਹੁੰਦੇ ਹਾਂ। ਜਿਹੜੀ ਮੇਜ਼ ਦੇ ਉੱਤੇ ਇਹਨਾਂ ਕਿਹਾ, ਮੱਕੀ ਦੇ ਉੱਤੇ ਅਸੀਂ ਤਿੰਨ ਜ਼ਿਲ੍ਹਿਆਂ ਨੂੰ ਇੱਕ ਪਾਲਿਸੀ ਦੇ ਅਧੀਨ ਕੁਝ ਕਿਸਾਨ ਵੀਰਾਂ ਨੂੰ ਅਸੀਂ ਉਹਦੇ ਵਿੱਚ ਕੋਈ ਮਦਦ ਕਰਾਂਗੇ ਮਾਲੀ ਤੌਰ ਤੇ। ਅਸੀਂ ਪੁੱਛਣਾ ਚਾਹੁੰਦੇ ਹਾਂ ਗਵਰਨਮੈਂਟ ਨੂੰ ਕਿ ਇਕੱਲੇ ਤਿੰਨ ਜ਼ਿਲ੍ਹਿਆਂ ਤੱਕ ਕਿਉਂ ਮਹਦੂਦ ਰੱਖੀ ਜੀ? ਸਮੁੱਚੇ ਪੰਜਾਬ 'ਚ ਡਿਵਰਸਿਫਿਕੇਸ਼ਨ ਚਾਹੀਦੀ ਹੈ ਤੇ ਸਮੁੱਚੇ ਪੰਜਾਬ ਚਾਹੀਦੀ। ਫਿਰ ਤੁਸੀਂ ਪਰ ਹੈਕਟਰ ਕਿਹਾ ਕਿ ਅਸੀਂ ਸਤਾਰਾਂ ਹਜ਼ਾਰ ਪੰਜ ਸੌ ਰੁਪਇਆ ਫੀ ਹੈਕਟਰ ਦੇਵਾਂਗੇ, ਤੋ ਹੈਕਟਰ ਤੇ ਇੱਥੇ ਸਾਡੀ ਇੱਕ ਸਲਾਹ ਹੈ, ਚੀਮਾ ਸਾਹਿਬ ਨੂੰ ਮੰਨਣ ਤੇ ਭਾਵੇਂ ਨਾ ਮੰਨਣ, ਕਿ ਜਿਹੜਾ ਜ਼ਮੀਨ ਦਾ ਇੱਕ ਇੱਥੇ ਸਤਾਰਾਂ ਸਾਢੇ ਸਤਾਰਾਂ ਹਜ਼ਾਰ ਸਤਾਰਾਂ ਸਾਢੇ ਸਤਾਰਾਂ ਏਕੜ ਦੀ ਪੰਜਾਬ ਦੇ ਵਿੱਚ ਸੀਲਿੰਗ ਹੈ, ਘੱਟ ਤੋਂ ਘੱਟ ਉੱਥੋਂ ਤੱਕ ਤੁਹਾਨੂੰ ਸਬਸਿਡੀ ਦੇਣੀ ਚਾਹੀਦੀ ਹੈ। ਤੁਸੀਂ ਹੈਕਟਰ ਤੱਕ ਅਜੇ ਕੋਈ ਕਲੈਰਿਟੀ ਨਹੀਂ ਦਿੱਤੀ। ਪਰ ਪਰਸਨ ਜਿੰਨੀ ਸਾਢੇ ਸਤਾਰਾਂ ਏਕੜ ਜ਼ਮੀਨ ਉਹ ਰੱਖ ਸਕਦਾ, ਉਹ ਭਾਵੇਂ ਸਤਾਰਾਂ ਹੀ ਬੀਜ ਲੇ। ਜਦੋਂ ਤੁਸੀਂ ਇੱਕ ਨਵੀਂ ਫਸਲ ਨੂੰ ਡਿਵਰਸਿਫਿਕੇਸ਼ਨ ਦੀ ਗੱਲ ਕਰਦੇ ਹੋ ਤੇ ਤੁਸੀਂ ਇਹਦੇ ਤੇ ਕਲੈਰੀਫਾਈ ਕਰੋ ਜੀ। ਫਿਰ ਨਾਲ ਹੀ ਇਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਇੱਕ ਹੋਮ ਗਾਰਡਜ਼ ਪੰਜ ਹਜ਼ਾਰ ਜਿਹੜੇ ਨੇ, ਇਹ ਅਸੀਂ ਬਾਰਡਰ ਬੈਲਟ ਚ ਲਾਣੇ ਨੇ। ਮੇਰੀ ਇਹ ਪ੍ਰਪੋਜ਼ਲ ਹੈ ਇਹਨਾਂ ਨੂੰ ਕਿ ਹੋਮ ਗਾਰਡਜ਼ ਨਾਲੋਂ ਬੈਟਰ ਹੈ ਕਿ ਉੱਨੀ ਸੌ ਬਾਹਠ ਦੀ ਜੰਗ ਤੋਂ ਬਾਅਦ ਜਦੋਂ ਚੀਨ ਨਾਲ ਹਿੰਦੁਸਤਾਨ ਦੀ ਜੰਗ ਹੋਈ ਹੈ, ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਇੱਕ ਸਕੀਮ ਸ਼ੁਰੂ ਕੀਤੀ ਸੀ, ਉਹਨੂੰ ਵਿਲੇਜ ਡਿਫੈਂਸ ਕਮੇਟੀਜ਼ ਕਿਹਾ ਜਾਂਦਾ ਸੀ, ਜਿਹੜੀ ਕੰਡੇ ਦੀ ਤਾਰ ਤੋਂ ਪੰਜ ਕਿਲੋਮੀਟਰ ਦੇ ਵਿੱਚ ਪਿੰਡ ਸਨ ਸਾਰੇ, ਜਿਸ ਤਰ੍ਹਾਂ ਸਾਡੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਨੇ। ਪਹਿਲੇ ਤਿੰਨ ਜ਼ਿਲ੍ਹੇ ਸੀ, ਹੁਣ ਛੇ ਹੋ ਗਏ। ਉਹਦੇ ਵਿੱਚ ਤੁਸੀਂ ਬਾਰਡਰ ਦੇ ਪਿੰਡਾਂ ਨੂੰ, ਕਿਉਂਕਿ ਨੌਜਵਾਨਾਂ ਕੋਲ ਰੁਜ਼ਗਾਰ ਦਾ ਸਾਧਨ ਕੋਈ ਨਹੀਂ, ਇੰਡਸਟਰੀ ਉੱਥੇ ਕੋਈ ਨਹੀਂ, ਮੈਂ ਸੁਜੈਸਟ ਕਰੂੰਗਾ ਏਬਲ ਬੋਡੀਡ, ਪਹਿਲੇ ਵੀ ਇਹ ਸੀ ਅਠਾਰਾਂ ਤੋਂ ਚਾਲੀ ਸਾਲ ਤੱਕ ਉਹਨਾਂ ਨੌਜਵਾਨ ਬੱਚਿਆਂ ਨੂੰ ਜਿਹੜੇ ਏਬਲ ਬੋਡੀਡ ਨਹੀਂ, ਉਹਨਾਂ ਨੂੰ ਬੀਐਸਐਫ ਟ੍ਰੇਨ ਕਰਦੀ ਸੀ, ਉਹਨਾਂ ਨੂੰ ਆਨਰੇਰੀਅਮ ਦਿੱਤਾ ਜਾਂਦਾ ਸੀ।
ਜਿਸ ਤਰ੍ਹਾਂ ਤੁਸੀਂ ਭੱਤਾ ਕਹਿੰਦੇ ਹੋ, ਉਹ ਅੱਠ ਹਜ਼ਾਰ ਹੋ ਸਕਦਾ, ਦਸ ਹਜ਼ਾਰ ਹੋ ਸਕਦਾ, ਪਰਮਨੈਂਟ EMPLOYEES ਨਹੀਂ ਹੁੰਦੇ। ਉਹਨਾਂ ਦੀ ਆਰਮ ਟ੍ਰੇਨਿੰਗ ਬੀਐਸਐਫ ਕਰਾਂਦੀ ਹੈ, ਸੋ that international border ਤੇ ਜਿਹੜੀ ਇੰਟਰਨੈਸ਼ਨਲ ਸਮਗਲਿੰਗ ਹੈ ਜਾਂ ਐਸਪੀਓਨਾਜ ਹੈ, ਜਿਹੜੇ ਬਾਹਰੋਂ ਹਿੰਦੁਸਤਾਨ ਦੀ ਸਿਕਿਉਰਿਟੀ ਬਾਹਰ ਘੱਲਦੇ ਨੇ, ਉਹਨਾਂ ਤੇ ਅੱਖ ਰੱਖਣ ਵਾਸਤੇ, ਨਾਲ ਲੋਕਲ ਪਿੰਡਾਂ ਨੂੰ ਰੋਜ਼ਗਾਰ ਦੇਣ ਵਾਸਤੇ ਤੇ ਨਾਲ ਪਿੰਡਾਂ ਨੂੰ ਸਿਕਿਉਰਿਟੀ ਦੇਣ ਵਾਸਤੇ, ਕਿਉਂਕਿ ਉਹਨਾਂ ਕੋਲ ਵੈਪਨ ਹੁੰਦੇ ਮੁੰਡਿਆਂ ਕੋਲ। ਚਾਲੀ ਸਾਲ ਦੀ ਉਮਰ 'ਚ ਵੈਪਨ ਵਾਪਸ ਲੈ ਲਏ ਜਾਂਦੇ, ਨਵੇਂ ਬੱਚਿਆਂ ਨੂੰ ਐਡ ਕਰ ਲਿਆ ਜਾਂਦਾ। ਸੋ ਇਹ ਮੇਰਾ ਸੁਜੈਸ਼ਨ ਹੈ, ਇਹ ਇਹਨਾਂ ਨੂੰ ਕਰਨਾ ਚਾਹੀਦਾ। ਕੁਝ ਵੇਖੋ, ਇਹ ਸਾਰੇ ਬਜਟ ਇੰਡਸਟਰੀ ਤੇ ਵਪਾਰ ਵਾਸਤੇ ਕੁਝ ਵੀ ਹੈ। ਇਹ ਜ਼ਰੂਰ ਮੰਨਿਆ ਕਿ ਇੰਡਸਟਰੀ ਦਾ ਇਸ ਟਾਈਮ ਤੇ ਵਪਾਰ ਦਾ ਜਿਹੜਾ ਤਾਅਲੁਕ ਹੈ, ਉਹਨਾਂ ਦੀ ਉਨੀ ਹੀ ਕੰਟਰੀਬਿਊਸ਼ਨ ਹੈ ਇਸ ਬਜਟ ਮੁਤਾਬਕ, ਇਹਨਾਂ ਦੀ ਸਪੀਚ ਮੁਤਾਬਕ, ਜਿੰਨੀ ਅੱਜ ਕਿਸਾਨੀ ਕਰ ਰਹੀ। ਉਹ ਅਸੀਂ ਪੁੱਛਣਾ ਚਾਹੁੰਦੇ ਹਾਂ ਕੋਈ ਇੰਡਸਟਰੀਲਿਸਟਾਂ ਨੂੰ ਇੰਡਸਟਰੀਲਿਸਟਾਂ ਨੂੰ ਤੇ ਵਪਾਰ ਨੂੰ ਸਾਰਿਆਂ ਨੂੰ ਪ੍ਰੀ ਰਿਕੁਇਜ਼ਿਟ ਇੱਕ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਚਾਹੀਦਾ, ਬੰਦੇ ਦੀ ਜ਼ਿੰਦਗੀ ਮਹਿਫੂਜ਼ ਚਾਹੀਦੀ ਹੈ, ਉਹਦਾ ਕਾਰੋਬਾਰ ਮਹਿਫੂਜ਼ ਚਾਹੀਦਾ। ਹਾਲਾਤ ਇਸ ਕਿਸਮ ਦੇ ਹੋਣੇ ਚਾਹੀਦੇ ਨੇ ਜਿਹਦੇ ਨਾਲ ਕੋਈ ਕਿਸਮ ਦੀ ਮੁਸ਼ਕਲ ਇੰਡਸਟਰੀ ਨੂੰ, ਭਾਵੇਂ ਲੇਬਰ ਦੀ ਹੋਏ ਜਾਂ ਕਿਸੇ ਕਾਰੋਬਾਰ ਦੀ ਹੋਏ, ਨਾ ਆਏ। ਸਾਡੇ ਤੇ ਹਾਲਾਤ ਇਸ ਕਿਸਮ ਦੇ ਬਣ ਚੁੱਕੇ ਨੇ ਸ਼ਹਿਰਾਂ ਦੇ ਵਿੱਚ ਕਿ ਹਰ ਛੋਟੇ ਤੋਂ ਲੈ ਕੇ ਵੱਡੇ ਇੰਡਸਟਰੀਸਟ ਤੱਕ, ਇੱਕ ਦੁਕਾਨਦਾਰ ਤੋਂ ਲੈ ਕੇ ਫਿਰੌਤੀ ਦੇ ਫੋਨ ਰੋਜ਼ ਆ ਰਹੇ ਨੇ, ਚਿੱਠੀਆਂ ਆ ਰਹੀਆਂ ਨੇ, ਪੈਸੇ ਮੰਗੇ ਜਾ ਰਹੇ ਨੇ। ਗਵਰਨਮੈਂਟ ਆਫ ਪੰਜਾਬ ਵੱਲੋਂ ਬਿਲਕੁਲ ਕਿਸੇ ਦੀ ਹੱਥ ਨਹੀਂ ਫੜਿਆ ਜਾ ਰਿਹਾ, ਬਾਂਹ ਨਹੀਂ ਫੜੀ ਜਾ ਰਹੀ। ਐਂਡ ਸਾਨੂੰ ਇਸ ਗੱਲ ਦਾ ਵੀ ਸਖਤ ਇਤਰਾਜ਼ ਹੈ ਕਿ ਤਿੰਨ ਸਾਲ ਲਗਾਤਾਰ ਇਹਨਾਂ ਨੇ ਪਹਿਲੇ ਕਿਸਾਨ ਭਰਾਵਾਂ ਨੂੰ ਮਿਸਲੀਡ ਕਰਕੇ ਬਾਰਡਰ ਬੰਦ ਕਰਾਏ। ਉਸ ਤੋਂ ਬਾਅਦ ਜਦੋਂ ਬਾਰਡਰ ਚੁੱਕੇ ਨੇ ਤੇ ਇਹਨਾਂ ਦੇ ਮਿਨਿਸਟਰਾਂ ਨੇ, ਪੰਜ ਛੇਆਂ ਨੇ ਲਗਾਤਾਰ ਵੀਡੀਓਜ਼ ਅਪਲੋਡ ਕੀਤੀਆਂ, ਕਿਉਂਕਿ ਇਹ ਵਪਾਰ ਦਾ ਤੇ ਇੰਡਸਟਰੀ ਦਾ ਬੜਾ ਨੁਕਸਾਨ ਹੁੰਦਾ ਸੀ। ਇਸ ਗੱਲ ਕਾਰਨ ਸਾਨੂੰ ਬਾਰਡਰ ਕਲੀਅਰ ਕਰਨੇ ਪੈ ਰਹੇ ਨੇ। ਤੇ ਹੁਣ ਤੁਸੀਂ ਵੇਖੋਗੇ, ਬੈਲੀ ਜਿਹੜੀ ਬਿੱਲੀ ਸੀ ਥੈਲੀਓਂ ਬਾਹਰ ਆ ਗਈ। ਐਸਐਸਪੀ ਨਾਨਕ ਸਿੰਘ ਨੇ, ਪਟਿਆਲੇ ਵਾਲੇ ਨੇ ਹਾਈ ਕੋਰਟ 'ਚ ਇੱਕ ਐਫੀਡੇਵਿਟ ਦਿੱਤਾ, ਜਿਹਦੇ 'ਚ ਉਹਨੇ ਗੱਲ ਕਹੀ ਹੈ ਕਿ ਸਾਨੂੰ ਦੋਨੋਂ ਜਗ੍ਹਾ ਤੋਂ, ਖਨੌਰੀ ਤੋਂ ਤੇ ਸ਼ੰਭੂ ਤੋਂ, ਧੱਕੇ ਨਾਲ ਕਿਸਾਨਾਂ ਨੂੰ ਡਾਂਗ ਫੇਰ ਕੇ ਇਸ ਗੱਲ ਕਾਰਨ ਕੱਢਣਾ ਪਿਆ ਕਿਉਂਕਿ ਸਾਡੇ ਕੋਲ ਇੰਟੈਲੀਜੈਂਸ ਰਿਪੋਰਟ ਸੀ ਕਿ ਦਿੱਲੀ ਕੂਚ ਕਰਨ ਲੱਗੇ। ਜੇ ਦਿੱਲੀ ਕੂਚ ਕਰਨ ਲੱਗੇ ਨੇ, ਮੈਨੂੰ ਦੱਸੋ, ਹਿੰਦੁਸਤਾਨ ਦੇ ਨਾਗਰਿਕ ਨੇ, ਆਜ਼ਾਦਾਨਾ ਹਿੰਦੁਸਤਾਨ 'ਚ ਕੋਈ ਬੰਦਾ ਵੀ ਆਪਣੇ ਨੈਸ਼ਨਲ ਕੈਪੀਟਲ ਤੇ ਪਹੁੰਚ ਸਕਦਾ? ਤੁਸੀਂ ਪਹਿਲੇ ਇਹ ਗੱਲ ਖੁਦ ਕਹਿੰਦੇ ਰਹੇ, ਇਹਨਾਂ ਦੀ ਸਾਰੀ ਆਪ ਦੀ ਲੀਡਰਸ਼ਿਪ ਤੇ ਇਹਨਾਂ ਦੇ ਸੀਐਮ, ਕਿ ਜੇ ਐਮਐਸਪੀ ਚਾਹੀਦੀ ਹੈ ਉਹ ਦਿੱਲੀਓਂ ਮਿਲਣੀ ਹੈ। ਹੁਣ ਤੁਸੀਂ ਰਲ ਕੇ ਬੀਜੇਪੀ ਦੇ ਨਾਲ ਬਾਰਡਰ ਉਧਰੋਂ ਹਰਿਆਣੇ ਨੇ ਖੋਲਤਾ, ਹੁਣ ਤੁਸੀਂ ਖੋਲਤਾ। ਬਦਨਾਮ ਤੁਸੀਂ ਕਿਸਾਨਾਂ ਨੂੰ ਕਰਨ ਨੂੰ ਫਿਰਦੇ ਹੋ। ਅਸੀਂ ਇੱਥੇ ਪੁੱਛਣਾ ਚਾਹੁੰਦੇ ਹਾਂ, ਇਹਦੀ ਕਲੈਰਿਟੀ ਵੀ ਜ਼ਰੂਰ ਦੇਣ ਕਿ ਕੀ ਤੁਸੀਂ ਇੰਡਸਟਰੀ ਦੀ, ਵਪਾਰੀਆਂ ਦੀ, ਕਿਸਾਨ ਜਥੇਬੰਦੀਆਂ ਦੀ, ਚੀਫ ਮਿਨਿਸਟਰ ਪੰਜਾਬ ਨੇ ਇੱਕ ਵਾਰ ਵੀ ਮੀਟਿੰਗ ਸੱਦ ਕੇ ਆਪਸ ਦੇ ਵਿੱਚ ਜੇ ਕੋਈ ਇੰਡਸਟਰੀ ਦੇ ਕੋਈ ਪ੍ਰੋਬਲਮਸ ਹੈ ਸੀ, ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਬਾਰਡਰ ਖੋਲੋ ਜੀ, ਇਹਨਾਂ ਇਸ ਇੰਡਸਟਰੀ ਨੂੰ ਤੇ ਪੰਜਾਬ ਨੂੰ ਨੁਕਸਾਨ ਹੋ ਰਿਹਾ? ਇੱਕ ਵਾਰ ਵੀ ਨਹੀਂ। ਕਿਉਂਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਸੀ ਅਸੀਂ ਬਾਰਡਰ ਨਹੀਂ ਰੋਕਿਆ, ਬਾਰਡਰ ਤੇ ਹਰਿਆਣੇ ਨੇ ਰੋਕਿਆ, ਅਸੀਂ ਤਾਂ ਸਾਈਡ ਤੇ ਬੈਠਣ ਨੂੰ ਵੀ ਤਿਆਰ ਸੀ। ਇਹ ਤਾਂ ਜਦੋਂ ਹਰਿਆਣੇ ਵਾਲੇ ਨੇ ਬੈਰੀਕੇਡ ਲਾ ਲਏ ਤੇ ਆਪਣੇ ਆਪ ਬੰਦ ਹੋ ਗਏ। ਸੋ ਸਾਡਾ ਕਹਿਣ ਦਾ ਮਕਸਦ ਹੈ, ਸਾਰੇ ਇਸ ਕੰਮ ਦੇ ਵਿੱਚ ਕੋਈ ਕਿਸਾਨ ਵਾਸਤੇ ਕੁਝ ਨਹੀਂ, ਕੁਝ ਖੇਤ ਮਜ਼ਦੂਰ ਵਾਸਤੇ ਕੁਝ ਨਹੀਂ, ਕਿਸੇ ਦੁਕਾਨਦਾਰ ਵਾਸਤੇ ਕੁਝ ਨਹੀਂ, ਕਿਸੇ ਇੰਡਸਟਰੀ, ਸਾਡੀ ਜਿਹੜੀ ਮੇਜਰ ਇੰਡਸਟਰੀ ਉਹ ਸਮਾਲ ਸਕੇਲ ਹੈ, ਮੀਡੀਅਮ ਸਕੇਲ ਇੰਡਸਟਰੀ ਹੈ, ਉਹਦੇ ਵਾਸਤੇ ਕੁਝ ਨਹੀਂ, ਸਾਡੇ ਨੌਜਵਾਨਾਂ ਵਾਸਤੇ ਕੁਝ ਨਹੀਂ। ਨਿਰਾ ਕਰਜ਼ਾ ਚੁੱਕਿਆ ਚੋ ਟੋਟਲ ਫਰਾਡ ਤੇ ਝੂਠ ਦੀਆਂ ਗੱਲਾਂ, ਹੁਣ ਸਪੋਰਟਸ ਦੀਆਂ ਗੱਲਾਂ ਕਰਨ ਲੱਗ ਪਏ ਨੇ। ਤਿੰਨਾਂ ਸਾਲਾਂ 'ਚ ਕੋਈ ਨਵੇਂ ਪਲੇਗਰਾਉਂਡਸ ਨਹੀਂ ਬਣਾਏ, ਕੋਈ ਨਵਾਂ ਨੌਜਵਾਨ ਬੱਚਿਆਂ ਨੂੰ ਕੋਈ ਅਪਰੇਟਸ ਨਹੀਂ ਦਿੱਤਾ, ਕੋਈ ਇਸ ਕਿਸਮ ਦਾ ਕੋਈ ਜਿਹੜੇ ਹੁਣ ਕਹਿ ਰਹੇ ਨੇ ਕਿ ਅਸੀਂ ਜੀ ਜਿਮ ਦੇਵਾਂਗੇ, ਤਿੰਨ ਸਾਲ ਤੋਂ ਜਿਮ ਤੇ ਸਾਡੀ ਗਵਰਨਮੈਂਟ ਦੇ ਵਿੱਚ ਆਲਰੇਡੀ ਹਰ ਪਿੰਡ 'ਚ ਜਿਮ ਪ੍ਰੋਵਾਈਡਡ ਸਨ ਜੀ। ਤੋ ਇਸ ਇਹ ਸਾਰਾ ਦਾ ਸਾਰਾ ਜਿਹੜਾ ਬਜਟ ਹੈ, ਇਹ ਸ਼ੋਅ ਕਰਦਾ ਕਿ ਕੋਈ ਇਹਨਾਂ 'ਚ ਵਿਜ਼ਨ ਨਹੀਂ। ਨਿਰਾ ਦਿੱਲੀ ਦੇ ਵਿੱਚ ਵੀ ਨਿਰਾ ਝੂਠ ਤੇ ਡਰਾਮਾ ਤੇ ਫਰੇਬ ਚੱਲਦਾ ਸੀ, ਹੁਣ ਵੀ ਝੂਠ ਤੇ ਫਰੇਬ ਚੱਲਿਆ।
ਬਾਜਵਾ ਜੀ, ਇੱਕ ਸਵਾਲ ਇਹ ਹੈ ਕਿ ਤੁਸੀਂ ਸਾਰਿਆਂ ਦੀ ਗੱਲ ਕੀਤੀ ਹੈ, ਮਹਿਲਾਵਾਂ ਰਹਿ ਗਈਆਂ।
ਬਾਜਵਾ ਸਾਹਿਬ, ਹੁਣ
ਗਰੰਟੀ ਦਿੱਤੀ ਸੀ ਕਿ ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ ਦਿੱਤੇ ਜਾਣਗੇ, ਇਸ ਵਾਰ ਵੀ ਪੂਰਾ ਨਹੀਂ ਹੋਇਆ, ਉਹਦੇ ਲਈ?
ਨਹੀਂ, ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ, ਸਾਨੂੰ ਆਸ, ਮੈਂ ਤੇ ਅੱਜ ਸਵੇਰੇ ਬਜਟ ਤੋਂ ਪਹਿਲੇ ਇਹਨਾਂ ਨੇ ਮੈਨੂੰ ਸਵਾਲ ਕੀਤਾ ਸੀ ਕੀ ਆਸ ਹੈ, ਮੈਂ ਕਿਹਾ ਇਹਨਾਂ ਤੋਂ, ਇਹਨਾਂ ਕੋ ਆਸ ਕੀ ਹੋ ਸਕਦੀ ਹੈ? ਇਹਨਾਂ ਕੋਲ ਤਾਂ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ। ਬਹੁਤ ਸਾਰੀਆਂ ਫਿਗਰਸ ਜਿਹੜੀਆਂ ਨੇ ਇਹਦੇ ਵਿੱਚ ਟੋਟਲੀ ਝੂਠੀਆਂ ਫਿਗਰਸ, ਫਾਲਸ ਫਿਗਰਸ ਨੇ। ਕੱਲ ਤੱਕ ਅਸੀਂ ਤੁਹਾਨੂੰ ਡਿਟੇਲਸ ਦੇਵਾਂਗੇ ਇਹਦੇ ਵਿੱਚ ਕਿ ਜਿੰਨਾ ਖਰਚਾ, ਪੁਰਾਣੀਆਂ ਲਾਇਬਿਲਟੀ ਇੱਕ ਵੀ ਇਹੋ ਜਿਹੀ ਹੈ ਨਹੀਂ ਜਿਹੜੇ ਪੁਰਾਣੇ ਬਿੱਲ ਨੇ, ਪੁਰਾਣੀਆਂ ਲਾਇਬਿਲਟੀਆਂ ਜਿਹੜੀਆਂ ਇਸ ਬਜਟ 'ਚ ਲੈ ਕੇ ਆਏ ਹੋਣ, ਬਜਟ 'ਚ ਵਿਖਾ ਕੁਝ ਨਹੀਂ ਰਹੇ। ਇਹ ਜਿਹੜੀ ਆਮਦਨ ਵਿਖਾ ਰਹੇ ਨੇ ਉਹਦੇ ਵਿੱਚ ਵੀ ਝੂਠ ਹੈ, ਜਿਹੜਾ ਖਰਚਾ ਡੈਫੀਸਿਟ ਵਿਖਾ ਰਹੇ ਉਹਦੇ ਵਿੱਚ ਵੀ ਨਿਰਾ ਝੂਠ ਹੈ। Debt ratio is one of the worst in the country. ਤੁਸੀਂ ਅੱਜ ਵੇਖੋ, ਪਰ ਕੈਪੀਟਾ ਦੇ ਹਿਸਾਬ ਦੇ ਨਾਲ ਜਾਂ ਡੈਟ ਦੇ ਹਿਸਾਬ ਦੇ ਨਾਲ, ਕਰਜ਼ੇ ਨਾਲ ਅਸੀਂ ਦੋ ਨੰਬਰ ਤੇ ਆ। ਹਾਈਐਸਟ that state ਜਿਹੜੀ ਅਰੁਣਾਚਲ ਪ੍ਰਦੇਸ਼ ਹੈ, ਫੇਰ ਪੰਜਾਬ। ਮੇਰਾ ਖਿਆਲ ਅਗਲੇ ਸਾਲ ਮਾਰਚ ਤੱਕ, ਜਦੋਂ ਛੱਬੀ ਮਾਰਚ ਮੁੱਕਣਾ, ਹੋ ਸਕਦਾ ਸਾਰਿਆਂ ਨਾਲੋਂ ਵੱਧ ਡੈਟ ਆਪਣੇ ਸਿਰ ਤੇ, ਕਰਜ਼ਾ ਆਪਣੇ ਸਿਰ ਤੇ ਹੋ।
ਲੇਕਿਨ ਬਾਜਵਾ ਸਾਹਿਬ, ਕੁੱਲ ਮਿਲਾ ਕੇ ਜਿਹੜਾ ਬਜਟ ਹੈਗਾ ਸਾਰਿਆਂ ਡਿਪਾਰਟਮੈਂਟਾਂ ਦਾ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਹੈਗਾ?
ਵੇਖੋ, ਗੱਲ ਇਸ ਤਰ੍ਹਾਂ ਜੀ, ਕੁਝ ਵੀ ਮੈਂ ਤਾਂ ਤੁਹਾਨੂੰ ਇੰਨੀ ਇੱਕ ਗੱਲ ਮੈਂ ਭੁੱਲ ਗਿਆ ਰਾਣਾ ਜੀ, ਇੱਥੇ ਜ਼ਿਕਰ ਹੋ ਰਿਹਾ ਸੀ ਡਰੱਗਸ ਦਾ।
ਇਹਨਾਂ ਦਾ ਆਪਣਾ ਇੱਕ ਐਮਐਲਏ ਹੈ ਮਹਿਰਾਜ ਮਲਕ, ਉਹਦਾ ਨਾਂ ਹੈ, ਡੋਡੇ ਤੋਂ। ਕੱਲ ਅਸੈਂਬਲੀ ਦੇ ਵਿੱਚ ਮਹਿਰਾਜ ਮਲਕ ਨੇ ਬੋਲਦਿਆਂ ਕਿਹਾ ਕਿ ਜੀ ਇਹਨਾਂ ਦੇ ਪੰਜਾਬ ਵਿੱਚੋਂ ਸਾਡੇ ਬਜਰੀ ਤੇ ਰੇਤਾ ਲਈ ਜਾਂਦੇ ਨੇ, ਸਾਡਾ ਰੇਤਾ ਤੇ ਬਜਰੀ ਉੱਥੇ ਪੰਜਾਬ ਵਾਲੇ ਚੁੱਕ ਕੇ ਪੰਜਾਬ 'ਚ ਲਈ ਜਾਂਦੇ ਕਸ਼ਮੀਰ ਤੋਂ, ਤੇ ਚਿੱਟਾ ਸਾਡੇ ਪੰਜਾਬ 'ਚ ਲਈ ਜਾਂਦੇ। ਇਹ ਉਹਨਾਂ ਦੇ ਐਮਐਲਏ ਨੇ ਫਲੋਰ ਆਫ the house ਤੇ ਕਿਹਾ। ਸੋ ਇਹ ਜਿਹੜਾ ਸਾਡਾ ਦਾਅਵਾ ਹੈ ਆਪੋਜੀਸ਼ਨ ਦਾ ਕਿ ਜੋ ਕੁਝ ਵੀ ਚੱਲ ਰਿਹਾ ਨਸ਼ੇ ਦਾ ਕੰਮ, ਉਹ ਬਕਾਇਦਾ ਤੌਰ ਆਪ ਦੀ ਪੈਟਰਨੇਜ ਦੇ ਥੱਲੇ ਚੱਲ ਰਿਹਾ, ਪੁਲਿਸ ਦੀ ਤੇ ਆਪ ਸਰਕਾਰ ਦੀ ਪੈਟਰਨੇਜ। ਇਹਨਾਂ ਦੇ ਆਪਣੇ ਐਮਐਲਏ ਨੇ ਕਿਹਾ। ਕੱਲ੍ਹ ਦਾ ਜੇ ਚਾਹੋਗੇ ਤਾਂ ਮੇਰੇ ਕੋਲ ਉਹਦੇ ਬਕਾਇਦਾ ਤੌਰ ਇਹ ਸਾਰੀ ਚੀਜ਼ ਜਿਹੜੀ ਹੈ ਬਦਲਦੇ ਪੰਜਾਬ ਦੀ ਤੁਹਾਡੇ ਸਾਹਮਣੇ ਕੱਢ ਕੇ ਰੱਖ ਦਿੱਤੀ ਹੈ।
ਬਾਜਵਾ ਸਾਹਿਬ, ਤੁਸੀਂ ਸੀਚੇਵਾਲ ਮਾਡਲ ਦੀ ਗੱਲ ਕੀਤੀ ਸੀ ਤੇ ਬਜਟ ਦੇ ਵਿੱਚ ਵੀ ਉਹਨਾਂ ਦੇ ਮਾਡਲ ਦੇ ਲਈ ਪੈਸੇ ਰਾਖਵੇਂ ਰੱਖੇ ਗਏ ਨੇ।
ਵੇਖੋ, ਇੱਕ ਮੇਰੀ ਗੱਲ ਸੁਣ ਲਓ। ਮੈਂ ਇਸ ਗੱਲ ਅਸੀਂ ਇੱਜ਼ਤ ਕਰ ਰਹੇ ਹਾਂ ਸੀਚੇਵਾਲ ਸਾਹਿਬ ਦੀ, we are not against personality. ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ ਪੰਜਾਬ ਨੂੰ ਟੈਕਨੀਕਲੀ ਨਾ ਮਾਰੀਏ। ਇਸ ਟਾਈਮ ਤੁਹਾਡੇ ਕੋਲ ਸਾਰਿਆਂ ਨਾਲੋਂ ਬਿਹਤਰੀਨ ਇੰਜੀਨੀਅਰਿੰਗ ਕਾਲਜਸ ਦੋ ਨੇ ਸਾਰੀ ਰੀਜਨ, ਇੱਕ ਚੰਡੀਗੜ੍ਹ ਦਾ ਪੈਕ ਤੇ ਦੂਸਰਾ ਹੈ ਥਾਪਰ ਇੰਜੀਨੀਅਰਿੰਗ ਕਾਲਜ। ਤੁਸੀਂ ਟੈਕਨੀਕਲ ਹੈਂਡਸ ਦੇ ਕੋਲੋਂ ਪਿੰਡਾਂ ਦੀ ਬਿਹਤਰੀ ਵਾਸਤੇ ਕੰਮ ਕਰਵਾਈਏ। ਜੇ ਅਸੀਂ ਪਿੰਡਾਂ ਦੇ ਇਹ ਜਿਹੜੇ ਸਾਡੇ ਪੌਂਡਸ ਨੇ, ਜੇ ਇਹਨਾਂ ਦੀ ਸਫਾਈ ਕਰਾਂਗੇ ਤਾਂ ਹੀ ਉੱਥੇ ਵਾਟਰ ਰੀਚਾਰਜ ਹੋ ਸਕੇਗਾ। ਸਾਰਿਆਂ ਨੂੰ ਇੰਪੋਰਟੈਂਟ ਹੈ, ਛੱਪੜਾਂ ਤੇ ਕਬਜ਼ੇ ਨੇ। ਤੇ ਸੀਚੇਵਾਲ ਸਾਹਿਬ ਕੋਈ ਇੰਜੀਨੀਅਰ ਹੈ ਨਹੀਂ। ਸੀਚੇਵਾਲ ਸਾਹਿਬ ਦੇ ਕੰਮ ਸਾਡੇ ਵੇਲੇ ਵੀ ਸ਼ੁਰੂ ਹੋਏ ਸੀ, ਬਟ ਮੇਰੇ ਨਾਲ ਰਾਣਾ ਜੀ ਖੜੇ ਨੇ ਨਾ, ਮੈਨੂੰ ਖੁਦ ਕਿਹਾ ਕਿ ਪਿਛਲੀ ਗਵਰਨਮੈਂਟ ਦੇ ਵਿੱਚ ਅਸੀਂ ਖੁਦ ਰਿਪੋਰਟ ਪੇਸ਼ ਕਰਕੇ ਗੱਲ ਕਹੀ ਸੀ, ਸੀਚੇਵਾਲ ਦਾ ਮਾਡਲ ਕੰਪਲੀਟਲੀ ਫੇਲਡ ਮਾਡਲ। ਸੀਚੇਵਾਲ ਸਾਹਿਬ ਤੇ ਇਹ ਕਹਿੰਦੇ ਨੇ ਕਿ ਜੇ ਕੋਈ ਕੰਮ ਕਰਾਣਾ ਹੈ ਤੇ ਪਹਿਲੇ ਮੇਰੇ ਕੋਲ ਆਓ, ਤਾਂ ਮੇਰੇ ਬੰਦੇ ਜਾ ਕੇ ਉੱਥੇ ਸਾਰਾ ਕੰਮ ਕਰਨਗੇ ਜੀ। ਤੋ ਇਸ ਗੱਲ ਕਾਰਨ it's a failed model. ਜੇ ਕੋਈ ਫੇਲ ਵੀ ਹੋ ਜਾਏ, ਮੈਂ ਤੁਹਾਡੇ ਹੁਣ ਕਹਿੰਦੇ ਜੀ ਇਹ ਤੁਹਾਡੀ ਗਵਰਨਮੈਂਟ ਵੇਲੇ ਤੁਸੀਂ ਵੀ ਸੀਚੇਵਾਲ ਦਾ ਨਾਂ ਲੈਂਦੇ ਸੀ, ਤੇ ਮੈਂ ਅੱਜ ਗੱਲ ਕਹੀ ਸੀ ਕਿ ਜਿੰਨੇ ਤੁਹਾਡੀਆਂ ਆਮ ਆਦਮੀ ਕਲੀਨਿਕਸ ਨੇ, ਤਿੰਨਾਂ ਸਾਲਾਂ ਬਾਅਦ ਤੁਹਾਨੂੰ ਨਾਂ ਬਦਲਣਾ ਪਿਆ ਕਿ ਨਹੀਂ ਜੀ? ਉਹਦਾ ਨਾਂ ਬਦਲ ਕੇ ਸੈਂਟਰ ਨੇ ਜਿਹੜਾ ਕਿਹਾ ਸੀ ਉਹੀ ਆਯੁਸ਼ਮਾਨ ਰੱਖਤਾ। ਇਸ ਤਰ੍ਹਾਂ ਹੀ ਜਿਹੜੇ ਇਹਨਾਂ ਦੇ ਆ ਸਕੂਲਸ ਐ ਸੀ, ਸਕੂਲਸ ਆਫ ਐਮੀਨੈਂਸ, ਉਹਨਾਂ ਦਾ ਨਾਂ ਬਦਲ ਕੇ ਪ੍ਰਧਾਨ ਮੰਤਰੀ ਪੀਐਮ ਸ਼੍ਰੀ ਕੇ ਕੀ ਉਹਦਾ ਨਾਂ ਨਵਾਂ ਰੱਖਤਾ ਜੀ। ਕੀ ਹੈ ਜੀ? ਪੀਐਮ ਸ਼੍ਰੀ ਹੈ? ਨਹੀਂ ਨਹੀਂ, ਨਵੇਂ ਉਹ ਸਕੂਲਸ ਆਫ ਐਕਸੀਲੈਂਸ ਦਾ ਨਾਂ ਬਦਲ ਗਿਆ। ਤੇ ਜੇ ਕਿਸੇ ਗਵਰਨਮੈਂਟ ਕੋ ਕੋਈ ਗਲਤੀ ਹੁੰਦੀ, ਉਹਨੂੰ ਤਸਲੀਮ ਕਰਨ ਚ ਕੋਈ ਖਰਾਬੀ ਨਹੀਂ। ਹਜ਼ਾਰਾਂ ਕਰੋੜਾਂ ਰੁਪਈਏ ਅਸੀਂ ਐਵੇਂ ਡੋਬੀ ਜਾਂਦੇ ਆ ਛੱਪੜਾਂ ਵਿੱਚ ਪਾ ਪਾ ਕੇ। ਜੇ ਸਾਡੇ ਕੋਲ ਵੀ ਕੋਈ ਕੀ ਹੋ ਗਈ ਹੈ, we are willing to say ਕਿ ਇਹਨੂੰ ਰੈਕਟੀਫਾਈ ਕੀਤਾ।
ਪਰ ਸਰਕਾਰ ਦਾਅਵਾ ਕਰ ਰਹੀ ਹੈ ਵੀ ਸਾਡਾ ਬਜਟ ਬਹੁਤ ਹੀ ਵਧੀਆ ਤੇ ਲੋਕਾਂ ਦੀ ਭਲਾਈ ਵਾਲਾ ਬਜਟ ਹੈ।
ਦੇਖੋ, ਮੇਰੀ ਸੁਣ ਲਓ, ਇਹਦੇ 'ਚ ਇਹ ਇਕੱਲੇ ਚੀਮਾ ਸਾਹਿਬ ਹੀ ਫੁੱਲ ਨੇ, ਬਾਕੀ ਬਜਟ ਜਿਹੜਾ completely empty, there is nothing in the budget। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜੇ ਇਸ ਬਜਟ ਦੇ ਵਿੱਚ ਜਿਹੜਾ ਅਸੀਂ ਸਮਝ ਸਕੀਏ ਕਿ ਪੰਜਾਬ ਦੀ ਬਿਹਤਰੀ ਵਾਸਤੇ ਹੋਏ। ਸੋ ਇਹ ਬਕਾਇਦਾ ਤੌਰ ਫੇਲਡ ਬਜਟ ਹੈ। ਤੋ ਅਸੀਂ ਆਪਣੀ ਗੱਲ ਪੰਜਾਬ ਦੇ ਸਾਹਮਣੇ, ਲੋਕਾਂ ਸਾਹਮਣੇ ਰੱਖਣ ਆਏ ਸੀ। ਨਾ ਕਿਸਾਨਾਂ ਵਾਸਤੇ, ਨਾ ਜਵਾਨਾਂ ਵਾਸਤੇ, ਨਾ ਨੌਜਵਾਨਾਂ ਵਾਸਤੇ, ਨਾ ਲੇਡੀਜ਼ ਵਾਸਤੇ, ਨਾ ਬੱਚਿਆਂ ਵਾਸਤੇ।
ਨਾ ਲੇਡੀਜ਼ ਨਾ ਲੇਡੀਜ਼ ਵਾਸਤੇ।
ਇਹਨਾਂ ਵਾਸਤੇ ਜ਼ਰੂਰ ਹੋਏਗਾ, ਇਹਨਾਂ ਦੀ ਬਿਹਤਰੀ ਵਾਸਤੇ ਜ਼ਰੂਰ ਬਜਟ ਹੈ। ਆਮ ਲੋਕਾਂ ਪੰਜਾਬੀਆਂ ਦੀ ਬਿਹਤਰੀ ਵਾਸਤੇ ਇਸ ਬਜਟ 'ਚ ਕੁਝ ਵੀ ਹੈ ਨਹੀਂ।
बाजवा साहब, ये अभी अ, आज नशे का मुद्दा भी सदन में उठा, जिसमें Rabta Punjab का भी जिक्र हुआ, लेकिन अब सरकार कह रही है कि हम एक सर्वे कराएंगे कि पंजाब में कितने युवा जो है वो नशा करते हैं।
वो तो हमने
लगता नहीं कि पंजाब को बदनाम करने का एक साजिश है?
देखो, हंड्रेड परसेंट ये जो केजरीवाल साहब और इनकी जमात है, ये बदनामी के अलावा कोई और इनकी पहचान नहीं है। कई काम ये खुद ही ऐसे कर जाते हैं जो स्टेट की बिल्कुल आइडेंटिटी और आइडेंटिटी के खिलाफ। और यही मैं आपको कहना चाहता हूँ, हमने कहा जी पहले आप अगर ड्रग्स का सेंसस चाहते हो, पहले असेंबली से शुरू करो। आप सारे एक सौ सत्रह जितने एम एल एज हैं, चीफ मिनिस्टर से लेकर कैबिनेट और सारे ऑपोजिशन, हम खुद इस बात को तैयार हैं कि सबसे पहले पी जी आई के डॉक्टर्स का एक पैनल बैठे और वो जो है ड्रग का और ये डोप टेस्ट जो है असेंबली से हो और लोगों को तो पता चले। कम से कम ये लोग कानून बनाने वाले जो हैं, ड्रग फ्री कहने वाले लोग हैं, इनमें से मेरा ख्याल कई कंगले नंगले निकल आएंगे।